ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਅਧੂਰੇ ਮਨੁੱਖ ਦੇ ਵੀ ਕੁਝ ਲੱਛਣ ਨੇ, ਪੂਰਨ ਪੁਰਖ ਦੇ ਵੀ ਕੁਝ ਲੱਛਣ ਨੇ। ਲੱਛਣਾਂ ਤੋਂ ਪਤਾ ਚੱਲਦਾ ਹੈ ਪੂਰਾ ਹੈ, ਬਿਲਕੁਲ ਪੂਰਾ ਹੈ, ਮੁਕੰਮਲ ਹੈ। ਕਿਹੜੇ ਲੱਛਣ ਨੇ? ਉਂਝ ਤੇ ਬੇਸ਼ੁਮਾਰ ਲੱਛਣ ਹੁੰਦੇ ਨੇ, ਪਰ 6 ਲੱਛਣ ਮੂਲ ਨੇ। ਉਂਝ ਤੇ ਧਰਮ ਦੇ ਬਹੁਤ ਸਾਰੇ ਗੁਣ ਹੁੰਦੇ ਨੇ, ਪਰ ਦੋ ਗੁਣ ਧਰਮ ਦੇ ਮੂਲ ਨੇ, ਦਇਆ ਤੇ ਸੰਤੋਖ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੋ। ਉਂਝ ਤੇ ਬੇਸ਼ੁਮਾਰ ਗੁਣ ਨੇ, ਲੇਕਿਨ ਦੋ ਗੁਣ ਮਹਾਨ ਨੇ। ਦਇਆ ਕਰਕੇ ਸੰਤ ਸੰਸਾਰ ਨਾਲ ਜੁੜਿਆ ਰਹਿੰਦਾ ਹੈ, ਕਿਉਂਕਿ ਸੇਵਾ ਸੰਸਾਰ ਦੀ ਕਰਨੀ ਹੈ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਸੰਤੋਖ ਕਰਕੇ ਸੰਤ ਨਿਰੰਕਾਰ ਨਾਲ ਜੁੜਿਆ ਰਹਿੰਦਾ ਹੈ। ਅਗਰ ਦਇਆ ਨਹੀਂ ਤਾਂ ਉਹ ਮਨੁੱਖ ਸੇਵਾ ਨਹੀਂ ਕਰ ਸਕਦਾ, ਅਗਰ ਸੰਤੋਖ ਨਹੀਂ ਤੇ ਉਹ ਸਿਮਰਨ ਨਹੀਂ ਕਰ ਸਕਦਾ। ਸੰਤੁਸ਼ਟ ਮਨੁੱਖ ਦੇ ਅੰਦਰੋਂ ਹੀ ਸਿਮਰਨ ਨਿਕਲਦਾ, ਦੂਸਰਾ ਨਹੀਂ ਕਰ ਸਕਦਾ। ਸੰਤੁਸ਼ਟ ਮਨੁੱਖ ਹੀ ਪ੍ਰਭੂ ਦਾ ਨਾਮ ਜਪ ਸਕਦਾ, ਦੂਜਾ ਨਹੀਂ ਜਪ ਸਕਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰ ਦਿਆਲੂ ਮਨੁੱਖ ਨੇ ਹੀ ਸੇਵਾ ਕਰਨੀ ਹੈ, ਕਠੋਰ ਸੇਵਾ ਨਹੀਂ ਕਰ ਸਕਦਾ, ਕਤਈ ਨਹੀਂ ਕਰ ਸਕਦਾ। ਇਹ ਦੋ ਮੂਲ ਗੁਣ ਨੇ। ਦਇਆ ਕਰਕੇ ਸੇਵਾ ਨਿਕਲਦੀ ਏ ਤੇ ਸੇਵਾ ਕਰਕੇ ਸਾਧੂ ਸੰਸਾਰ ਨਾਲ ਜੁੜਿਆ ਰਹਿੰਦਾ ਹੈ। ਸੰਤੁਸ਼ਟੀ ਦੇ ਚੋਂ ਸਿਮਰਨ ਨਿਕਲਦਾ ਹੈ, ਯਾਦ ਨਿਕਲਦੀ ਹੈ ਤੇ ਸਿਮਰਨ ਕਰਕੇ ਸਾਧੂ ਨਿਰੰਕਾਰ ਨਾਲ ਜੁੜਿਆ ਰਹਿੰਦਾ ਹੈ। ਇਹ ਦੋ ਗੁਣ ਤੇ ਮੂਲ ਨੇ, ਪਰ ਇਹਨਾਂ ਹੀ ਦੋ ਗੁਣਾਂ ਦੇ ਤਲੇ ਬੇਸ਼ੁਮਾਰ ਗੁਣ ਨੇ, ਅਨੰਤ ਗੁਣ ਨੇ, ਬੇਸ਼ੁਮਾਰ ਗੁਣ ਨੇ। ਪੂਰਨ ਪੁਰਖ ਦੇ ਬੁਨਿਆਦੀ ਰੂਪ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ 6 ਲੱਛਣ ਬਿਆਨ ਕਰਦੇ ਨੇ, ਉਂਝ ਅਨੰਤ ਨੇ। ਆਖਰੀ ਪੰਕਤੀ ਹੈ ਸ਼ਲੋਕ ਦੀ, ਖਟ ਲਖਣ ਪੂਰਨ ਪੁਰਖੈ ਨਾਨਕ ਨਾਮ ਸਾਧ ਸਵਜਨੈ। 6 ਲੱਛਣ ਨੇ ਪੂਰਨ ਪੁਰਖ ਦੇ। ਉਹਨੂੰ ਕਹਿੰਦੇ ਨੇ ਸਾਧੂ, ਉਹਨੂੰ ਕਹਿੰਦੇ ਨੇ ਸੱਜਣ, ਉਹਨੂੰ ਕਹਿੰਦੇ ਨੇ ਪੂਰਨ ਪੁਰਖ।
ਇਹ 6 ਲੱਛਣ ਸਤਿਗੁਰਾਂ ਨੇ 6 ਪੰਕਤੀਆਂ ਦੇ ਵਿੱਚ ਵਰਣਨ ਕੀਤੇ ਨੇ। ਇਹ ਆਪ ਸਰਵਨ ਕਰੋ ਤੇ ਮੈਂ ਇਹਦਾ ਖੁਲਾਸਾ ਤੁਹਾਨੂੰ ਸਰਵਨ ਕਰਾਵਾਂ। ਪਹਿਲੀ ਪੰਕਤੀ, ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨੇ। ਇੱਕ। ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ। ਦੋ। ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ। ਤਿੰਨ। ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਲਮ ਕਮਲ ਰਹਿਤੇ। ਚਾਰ। ਪੰਜਵਾਂ, ਉਪਦੇਸ਼ੰ ਸੰਮਿੱਤਰ ਸਤਰੇ ਭਗਵੰਤ ਭਗਤ ਭਾਵਨੇ। ਛੇਵਾਂ, ਪਰ ਨਿੰਦਾ ਨੇ ਸਰੋਤ ਸਰਵਣੰ ਆਪ ਤਿਆਗ ਸਗਲ ਰੇਣ ਕੇ ਖਟ ਲਖਨ ਪੂਰਨ ਪੁਰਖੇ ਨਾਨਕ ਨਾਮ ਸਾਧ ਸਵਜਨੇ। ਪਹਿਲੀ ਪੰਕਤੀ, ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨੇ। ਉਹ ਜੋ ਰਮਿਆ ਹੋਇਆ ਹੈ ਰਾਮ, ਉਹਦਾ ਹੀ ਕੋਈ ਮੰਤਰ ਉਹਦੀ ਜ਼ਬਾਨ ਤੇ ਆਉਂਦਾ ਹੈ। ਰਮੇ ਹੋਏ ਦੇ ਹੀ ਮੰਤਰ ਨੇ। ਕੋਈ ਅੱਲਾ ਕਹਿ ਰਿਹਾ ਹੈ, ਕੋਈ ਰਹੀਮ ਕਹਿ ਰਿਹਾ ਹੈ, ਕੋਈ ਮਾਧਵ ਕਹਿ ਰਿਹਾ ਹੈ, ਕੋਈ ਗੋਬਿੰਦ ਕਹਿ ਰਿਹਾ ਹੈ। ਇਹ ਜਿੰਨੇ ਭਗਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠੇ ਨੇ, ਵੱਖ-ਵੱਖ ਨਾਮ ਜਪਦੇ ਸਨ। ਜੈਦੇਵ ਬੰਗਾਲ ਦੇ ਸੰਤ ਗੋਬਿੰਦ ਗੋਬਿੰਦ ਜਪਦੇ ਸਨ। ਉਹ ਆਪਣੀ ਬਾਣੀ 'ਚ ਵੀ ਕਹਿੰਦੇ ਨੇ, ਗੋਬਿੰਦ ਗੋਬਿੰਦ ਦੇਤ ਜਪਨਰ ਸਕਲ ਸਿੱਧ ਪਦਨ, ਜੈਦੇਵ ਆਇਓ ਤਸ ਫਟੰਗ ਭਉ ਭੂਤ ਸਰਬਗਤੰ। ਭਈ ਗੋਬਿੰਦ ਗੋਬਿੰਦ ਜਪ, ਸਾਰੀਆਂ ਸਿੱਧੀਆਂ ਦੀ ਪ੍ਰਾਪਤੀ ਹੋ ਜਾਏਗੀ। ਕਬੀਰ ਪੰਥੀਆਂ ਨੂੰ ਭਾਰਤ ਦੇ ਸਤਨਾਮੀ ਕਹਿੰਦੇ ਨੇ, ਤੇ ਕਬੀਰ ਪੰਥ ਦੇ ਜਿਤਨੇ ਵੀ ਮੰਦਰ ਹੋਣਗੇ ਬਾਹਰ ਸਤਨਾਮ ਲਿਖਿਆ ਹੋਵੇਗਾ, ਕਿਉਂਕਿ ਕਬੀਰ ਸਤਨਾਮ ਸਤਨਾਮ ਜਪਦਾ ਸੀ। ਹਮੇਸ਼ਾ ਗੁਰ ਮੰਤਰ ਜੋ ਅਧਿਕਾਰੀ ਆਉਂਦਾ ਸੀ ਨਾ, ਉਹਨੂੰ ਦਿੰਦੇ ਸਨ। ਸਾਂਝੇ ਤੌਰ ਤੇ ਨਹੀਂ ਕਹਿੰਦੇ ਸਨ। ਅਗਰ ਕਹਿ ਦੇਣ ਤਾਂ ਇੱਕ ਫਿਰਕਾ ਬਣ ਜਾਂਦਾ, ਜਿਹੜੇ ਬਾਕੀ ਬਾਕੀ ਜੋ ਹੈ ਨਾਮ ਜਪਦੇ ਨੇ, ਮੰਤਰ ਜਪਦੇ ਨੇ, ਇਹਦਾ ਮਤਲਬ ਉਹ ਨਹੀਂ ਪਹੁੰਚਦੇ। ਹਰ ਮੰਤਰ ਦਾ ਜਪ ਕਰਨ ਵਾਲਾ ਪਹੁੰਚ ਜਾਂਦਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਪਰ ਕਿਸੇ ਇੱਕ ਮੰਤਰ ਨੂੰ ਹੀ ਜਪਣਾ ਪੈਂਦਾ ਹੈ। ਰਸਤੇ ਹਜ਼ਾਰਾਂ ਪਰਮਾਤਮਾ ਤੱਕ ਜਾਂਦੇ ਨੇ, ਪਰ ਪਹੁੰਚਣ ਵਾਸਤੇ ਕੋਈ ਇੱਕ ਰਸਤਾ ਚੁਣਨਾ ਪੈਂਦਾ ਹੈ। ਇਹ ਮੈਂ ਅਰਜ਼ ਕਰਾਂ, ਇੱਕ ਰਸਤੇ ਤੇ ਥੋੜੇ ਜਿਹਾ ਚੱਲੇ ਤੇ ਫਿਰ ਆਖੀਏ ਬਦਲੀ, ਉਸ ਤੋਂ ਵਾਪਸ ਆ ਕੇ ਫਿਰ ਦੂਜੇ ਰਸਤੇ ਤੇ, ਫਿਰ ਆਖੀਏ ਨਹੀਂ ਫਲਾਣਾ ਰਸਤਾ ਠੀਕ ਹੈ, ਫਿਰ ਉੱਥੋਂ ਵਾਪਸ ਮੁੜੀਏ ਫਿਰ ਤੀਜੇ ਤੇ। ਕਈ ਦਫਾ ਮਨੁੱਖਾਂ ਦੀ ਜ਼ਿੰਦਗੀ ਰਸਤੇ ਬਦਲਣ ਦੇ 'ਚ ਹੀ ਲੱਗ ਜਾਂਦੀ ਹੈ।
ਤੋ ਜ਼ਿੰਦਗੀ ਤੇ ਬੜੀ ਥੋੜ੍ਹੀ ਹੈ, ਅਗਰ ਰਸਤੇ ਹੀ ਬਦਲਦਿਆਂ ਲੰਘ ਗਈ ਤਾਂ ਫਿਰ ਤੇ ਪਹੁੰਚੇ ਹੀ ਨਾ। ਕਈਆਂ ਦੀ ਰਸਤੇ ਬਦਲਦਿਆਂ ਹੀ ਜ਼ਿੰਦਗੀ ਲੰਘ ਜਾਂਦੀ। ਇੱਕ ਉਰਦੂ ਦੇ ਮਹਾਨ ਸ਼ਾਇਰ ਵਿਦਵਾਨ ਨੇ ਇਸ ਨੂੰ ਖੋਲ੍ਹਿਆ ਵੀ ਹੈ। रोते में कट गई, कुछ आहों में कट गई, रोते में कट गई, कुछ आहों में कट गई, सोते में कट गई, कुछ गुनाहों में कट गई, मंजिल पे चलने वाले मंजिल पे जा लगे, राहें बदलने वालों की राहों में कट गई। ਜੋ ਮੰਜ਼ਿਲ ਤੇ ਚੱਲਦੇ ਸਨ, ਘਰ ਦੀ ਤਰਫ ਚੱਲਦੇ ਸਨ, ਪਹੁੰਚ ਗਏ, ਪਰ ਜਿਹੜੇ ਜਿਹੜੇ ਰੋਜ਼ ਰਸਤੇ ਹੀ ਬਦਲਦੇ ਰਹੇ, ਉਹ ਆਸੇ ਰਸਤੇ 'ਚ ਹੀ ਮਰ ਖਪ ਗਏ, ਪਹੁੰਚੇ ਨਹੀਂ। ਪਹੁੰਚਣ ਵਾਸਤੇ ਕੋਈ ਇੱਕ ਰਸਤਾ ਚੁਣਨਾ ਪੈਂਦਾ ਹੈ। ਇੱਕ ਰਸਤੇ ਤੋਂ ਮੁਰਾਦ ਕੋਈ ਇੱਕ ਮੰਤਰ ਨੂੰ ਚੁਣਨਾ ਪੈਂਦਾ ਹੈ ਤੇ ਜਪਣਾ ਪੈਂਦਾ ਹੈ। ਇਹ ਮੈਂ ਅਰਜ਼ ਕਰਦੇ ਹਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਤੌਰ ਤਰੀਕਿਆਂ ਦੇ ਨਾਲ ਜੋ ਨਾਮ ਜਪਣਾ ਚਾਹੁੰਦਾ ਸੀ, ਉਸ ਵਕਤ ਮਰਿਆਦਾ ਸੀ ਚਰਨ ਧੋਏ ਰਹਿਰਾਸ ਕਰ, ਚਰਨਾਮ੍ਰਿਤ ਸਿੱਖਾਂ ਪਿਲਾਇਆ। ਚਰਨਾਮ੍ਰਿਤ ਪਿਲਾ ਦੇਣਾ, ਦੀਕਸ਼ਤ ਕਰ ਦੇਣਾ ਔਰ ਕਹਿ ਦੇਣਾ ਵਾਹਿਗੁਰੂ ਜਪ। ਫਿਰ ਸਿੱਖੀ ਦਾ ਦਾਇਰਾ ਬਹੁਤ ਵਸੀਹ ਹੋਣ ਲੱਗ ਪਿਆ, ਵਧਣ ਲੱਗ ਪਿਆ। ਗੁਰੂ ਅਮਰਦਾਸ ਜੀ ਮਹਾਰਾਜ ਨੇ ਇਹ ਆ ਗਿਆ, ਇਹ ਖੁੱਲ੍ਹ 22 ਮਸੰਦਾਂ ਨੂੰ ਵੀ ਦੇ ਦਿੱਤੀ। 22 ਮਸੰਦਾਂ ਦੇ ਚੋਂ 3 ਬੀਬੀਆਂ ਸਨ, 19 ਪੁਰਸ਼ ਸਨ। ਇਹ ਨਾਮ ਜਪਾਉਂਦੇ ਰਹੇ ਚਰਨਾਮ੍ਰਿਤ ਦੇ ਕੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਪਹੁੰਚਦਿਆਂ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੱਕ ਪਹੁੰਚਦਿਆਂ ਇਹ ਮਸੰਦ ਭ੍ਰਸ਼ਟ ਹੋ ਗਏ ਸਨ। ਪੂਜਾ ਇਤਨੀ ਵੱਧ ਗਈ, ਤਾਕਤ ਇਤਨੀ ਵੱਧ ਗਈ ਔਰ ਧਨ ਸੰਪਦਾ ਇਤਨੀ ਵੱਧ ਗਈ, ਇਹਨਾਂ ਦੇ ਅੰਦਰ ਖਿਆਲ ਆ ਗਿਆ ਆਪਾਂ ਖੁਦ ਹੀ ਗੁਰੂ ਬਣੀਏ, ਗੁਰੂ ਵਾਸਤੇ ਕੰਮ ਕਰਨ ਦੀ ਕੀ ਲੋੜ ਹੈ। ਕਹਿੰਦੇ ਨੇ ਹੈਵੀ ਗਿਜ਼ਾ, ਭਾਰੀ ਭੋਜਨ ਕੋਈ ਖਾ ਲਵੇ ਤੇ ਮੈਦਾ ਕਮਜ਼ੋਰ ਹੋਵੇ ਫਿਰ ਪਚਦਾ ਨਹੀਂ। ਜਿਵੇਂ ਕਈਆਂ ਨੂੰ ਭੋਜਨ ਨਹੀਂ ਪਚਦਾ, ਕਈਆਂ ਨੂੰ ਧਨ ਨਹੀਂ ਪਚਦਾ, ਕਈਆਂ ਨੂੰ ਪ੍ਰਭਤਾ ਨਹੀਂ ਪਚਦੀ, ਕਈਆਂ ਨੂੰ ਤਾਕਤ ਨਹੀਂ ਪਚਦੀ। ਉਹਨਾਂ ਮਸੰਦਾਂ ਨੂੰ ਨਾ ਪਚੀ, ਉਹ ਹਜ਼ਮ ਨਾ ਕਰ ਸਕੇ। ਸੀਮਾ ਤੋਂ ਵੱਧ ਉਹਨਾਂ ਦੀ ਪੂਜਾ ਹੋ ਗਈ, ਪ੍ਰਤਿਸ਼ਠਾ ਹੋ ਗਈ, ਤਾਕਤ ਵੱਧ ਗਈ, ਉਹ ਹਜ਼ਮ ਨਾ ਕਰ ਸਕੇ। ਇਸ ਮਸੰਦ ਪ੍ਰਥਾ ਨੂੰ ਫਿਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਤਮ ਕਰ ਦਿੱਤਾ।
ਔਰ ਪੰਜ ਪਿਆਰਿਆਂ ਦੇ ਹਵਾਲੇ ਕੀਤਾ। ਇਹ ਦੀਕਸ਼ਤ ਕਰਨਾ, ਇਹ ਚਰਨਾਮਤ ਪਿਲਾ ਕੇ ਨਹੀਂ, ਬਾਣੀ ਦਾ ਪਾਠ ਹੋਵੇਗਾ, ਖੰਡੇ ਬਾਟੇ ਦਾ ਅੰਮ੍ਰਿਤ, ਤੇ ਬਾਣੀ ਨੂੰ ਜੋ ਦ੍ਰਿਸ਼ਟੀ ਦੇ ਰਾਹੀਂ ਪਾਣੀ ਦੇ ਵਿੱਚ ਪ੍ਰਵੇਸ਼ ਕਰਾ ਸਕੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਜਿਹਦੇ ਹਿਰਦੇ 'ਚ ਬਾਣੀ ਵਸੀ ਹੋਵੇ, ਨਾਮ ਵਸਿਆ ਹੋਵੇ, ਉਹਦੇ ਪੈਰ ਜਿੱਥੇ ਟਿਕਣਗੇ ਧੂੜ ਪਵਿੱਤਰ ਹੋਵੇਗੀ, ਅਕਸੀਰ ਬਣੇਗੀ। ਬੜੀ ਮਹਿਮਾ ਗਾਈ ਹੈ ਗੁਰਬਾਣੀ ਨੇ, ਕਿਸੇ ਵਕਤ ਤੁਹਾਡੇ ਸਾਹਮਣੇ ਰੱਖਾਂਗਾ। ਉਹਦੀ ਦ੍ਰਿਸ਼ਟੀ ਅੰਮ੍ਰਿਤਮਈ ਆਉਂਦੀ ਹੈ, ਔਰ ਖਾਸ ਕਰਕੇ ਅਗਰ ਪਾਣੀ ਦੇ ਟਿਕ ਜਾਏ ਉਹਦੀ ਦ੍ਰਿਸ਼ਟੀ ਥੋੜੇ ਜਿਹਾ ਸਮੇਂ ਲਈ, ਤਾਂ ਪਾਣੀ ਆਪਣਾ ਸੁਭਾਅ ਬਦਲ ਲੈਂਦਾ ਹੈ, ਉਹ ਅੰਮ੍ਰਿਤ ਹੋ ਜਾਂਦਾ ਹੈ। ਅੰਦਰ ਜਪ ਚੱਲ ਰਿਹਾ ਹੈ ਬਾਣੀ ਦਾ, ਤੇ ਬਾਣੀ ਜੋ ਅੰਮ੍ਰਿਤਮਈ ਦ੍ਰਿਸ਼ਟੀ ਦੇ ਰਾਹੀਂ ਅੰਮ੍ਰਿਤ ਬਾਹਰ ਟਪਕ ਰਿਹਾ ਹੈ। ਇਸ ਵਾਸਤੇ ਪੰਜ ਪਿਆਰਿਆਂ ਨੂੰ ਆ ਗਿਆ ਬਾਣੀ ਪੜ੍ਹਨ ਲੱਗਿਆਂ ਦ੍ਰਿਸ਼ਟੀ ਪਾਣੀ 'ਚ ਰੱਖਣੀ ਪੈਂਦੀ, ਉਸ ਬਾਟੇ ਦੇ ਜਲ ਵਿੱਚ, ਤਾਂ ਕਿ ਬਾਣੀ ਦਾ ਸਾਰਾ ਪ੍ਰਤਾਪ ਦ੍ਰਿਸ਼ਟੀ ਦੇ ਰਾਹੀਂ ਪਾਣੀ ਦੇ ਵਿੱਚ ਪ੍ਰਵੇਸ਼ ਕਰਾਇਆ ਜਾ ਸਕੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਜਿਹਦਾ ਹਿਰਦਾ ਅੰਮ੍ਰਿਤਮਈ ਹੋ ਜਾਂਦਾ ਹੈ, ਉਹਦੀ ਦ੍ਰਿਸ਼ਟੀ ਅੰਮ੍ਰਿਤਮਈ ਹੋ ਜਾਂਦੀ ਹੈ, ਉਹਦੇ ਬੋਲ ਅੰਮ੍ਰਿਤਮਈ ਹੋ ਜਾਂਦੇ ਨੇ, ਉਹਦਾ ਹਰ ਕਰਮ ਅੰਮ੍ਰਿਤਮਈ ਹੋ ਜਾਂਦਾ ਹੈ। ਇਹ ਮੈਂ ਅਰਜ਼ ਕਰਦੇ ਹਾਂ, ਸਾਫ਼ ਕਿਹਾ ਭਗਤ ਨਾਮਦੇਵ ਨੇ। ਨਾਮਦੇਵ ਕਹਿੰਦੇ ਨੇ ਮੇਰੇ ਨਸਾਂ ਦੇ ਵਿੱਚ ਖੂਨ ਗਰਦਿਸ਼ ਨਹੀਂ ਕਰ ਰਿਹਾ। ਤੋ ਕੀ ਗਰਦਿਸ਼ ਕਰ ਰਿਹਾ? ਹਰ ਇੱਕ ਦੀਆਂ ਨਸਾਂ 'ਚ ਖੂਨ ਆਉਂਦਾ ਹੈ। ਕਹਿੰਦੇ ਨੇ ਨਹੀਂ, ਅੰਮ੍ਰਿਤ ਗਰਦਿਸ਼ ਕਰ ਰਿਹਾ। ਉਹ ਕਿਸ ਤਰ੍ਹਾਂ? ਬੜਾ ਕੀਮਤੀ ਸ਼ਬਦ ਹੈ ਭਗਤ ਨਾਮਦੇਵ ਦਾ। 10 ਬੈਰਾਗਨ ਮੋਹਿ ਬਸ ਕੀਨੀ, ਪੰਚੋਂ ਕਾ ਮਿਟ ਨਾਉ, 70 ਦੋਏ ਭਰੇ ਅੰਮ੍ਰਿਤਸਰ, ਬਿਖ ਕੋ ਮਾਰ ਕਢਾਉ, ਪਾਛੇ ਬਹੁਰ ਨ ਆਵਨ ਪਾਉ, ਅੰਮ੍ਰਿਤ ਬਾਣੀ ਘਟ ਤੇ ਉਚਰੋਂ ਆਤਮ ਕੋ ਸਮਝਾਉ। 70 ਦੋਏ, 70 ਤੇ 2 72, ਸਰੀਰ ਦੇ ਵਿੱਚ ਮੋਟੀਆਂ ਨਸਾਂ 72 ਨੇ। ਇਹਨਾਂ ਮੋਟੀਆਂ ਨਸਾਂ ਦਾ ਹਜ਼ਾਰਾਂ ਸੂਖਸ਼ਮ ਨਸਾਂ ਨਾਲ ਸੰਬੰਧ ਹੈ, ਜੁੜੀਆਂ ਹੋਈਆਂ ਨੇ। ਨਾਮਦੇਵ ਕਹਿੰਦੇ ਨੇ ਇਹਨਾਂ 72 ਨਾੜੀਆਂ ਦੇ ਵਿੱਚ ਖੂਨ ਗਰਦਿਸ਼ ਨਹੀਂ ਕਰ ਰਿਹਾ, ਅੰਮ੍ਰਿਤ ਕਰ ਰਿਹਾ। ਮੇਰਾ ਖੂਨ ਪਾਵਨ ਹੋ ਗਿਆ। ਇਹਨੂੰ ਡਾਕਟਰ ਮੁਹੰਮਦ ਇਕਬਾਲ ਮੰਨਦੇ ਨੇ।
ਉਹ ਕਹਿੰਦੇ ਨੇ, ਇੱਕ ਬੂੰਦ ਗਰ ਚਾਹੇ ਤੋ ਤੂਫਾਨ ਬਣ ਜਾਏ, ਇੱਕ ਫੂਲ ਗਰ ਚਾਹੇ ਤੋ ਗੁਲਿਸਤਾਨ ਬਣ ਜਾਏ, ਇੱਕ खून ਕੇ ਕਤਰੇ ਮੇਂ ਉਹ ਤਾਸੀਰ ਹੈ, ਇੱਕ ਕੌਮ ਕੀ ਤਵਾਰੀਖ ਕਾ ਅਨਵਾਨ ਬਣ ਜਾਏ। ਮਰਦੇ ਤੇ ਲੋਕ ਰੋਜ਼ ਪਏ ਨੇ, ਖੂਨ ਤੇ ਜ਼ਮੀਨ ਤੇ ਡੁੱਲਦਾ ਪਿਆ, ਪਰ ਜਿਨ੍ਹਾਂ ਦਾ ਅੰਮ੍ਰਿਤਮਈ ਖੂਨ ਕਿਧਰੇ ਜ਼ਮੀਨ ਤੇ ਡੁੱਲ ਜਾਂਦਾ ਹੈ, ਬੜੀ ਭਾਰੀ ਕ੍ਰਾਂਤੀ ਆਉਂਦੀ ਏ ਤੇ ਜਗ੍ਹਾ ਤੀਰਥ ਬਣ ਜਾਂਦੀ ਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਖੂਨ ਚਾਂਦਨੀ ਚੌਂਕ ਦੇ ਜਿਸ ਅਸਥਾਨ ਤੇ ਡੁੱਲਿਆ, ਉਹ ਤੇ ਤੀਰਥ ਬਣ ਗਿਆ। ਉਹਨੇ ਕ੍ਰਾਂਤੀ ਲਿਆਂਦੀ ਬੜੀ ਭਾਰੀ, ਉਹਦੇ ਨਾਲ ਦੇਸ਼ ਦਾ ਜਨੇਊ ਬਚ ਗਿਆ, ਤਿਲਕ ਬਚ ਗਿਆ। ਤਿਲਕ ਜੰਜੂਰਾ ਕਾ ਪ੍ਰਭਤਾ ਕਾ ਕੀਨੋ ਬੜੋ ਕਲੂ ਮੈਂ ਸਾਕਾ। ਜਿਸ ਥਾਂ ਤੇ ਡੁੱਲਿਆ, ਹੁਣ ਜਿਹੜਾ ਵੀ ਉੱਥੋਂ ਲੰਘਦਾ ਸਿਰ ਝੁਕਾ ਕੇ ਹੀ ਲੰਘਦਾ, ਉਹ ਤੇ ਤੀਰਥ ਬਣ ਗਿਆ। ਉਹ ਖੂਨ ਨਹੀਂ ਡੁੱਲਿਆ ਸੀ, ਅੰਮ੍ਰਿਤ ਸੀ। ਜਿਹਦੇ ਖੂਨ ਦੇ ਵਿੱਚ ਅੰਮ੍ਰਿਤ ਦੀ ਧਾਰ ਹੋ ਜਾਏ, ਉਹਦੀ ਦ੍ਰਿਸ਼ਟੀ ਅੰਮ੍ਰਿਤਮਈ ਹੋ ਜਾਂਦੀ ਹੈ, ਉਹਦੇ ਬੋਲ ਅੰਮ੍ਰਿਤਮਈ ਹੋ ਜਾਂਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਸੇ ਪੰਜ ਪਿਆਰੇ ਜਿਨ੍ਹਾਂ ਦੀ ਜ਼ਿੰਦਗੀ ਅੰਮ੍ਰਿਤਮਈ ਹੈ, ਜਿਨ੍ਹਾਂ ਦੀ ਦ੍ਰਿਸ਼ਟੀ ਅੰਮ੍ਰਿਤਮਈ ਹੈ, ਜਿਨ੍ਹਾਂ ਦੇ ਬੋਲ ਅੰਮ੍ਰਿਤਮਈ ਨੇ, ਉਸ ਤਰ੍ਹਾਂ ਦੇ ਪੰਜ ਸਿੱਖ ਅੰਮ੍ਰਿਤ ਛਕਾਇਆ ਕਰਨਗੇ, ਦੀਕਸ਼ਿਤ ਕਰਨਗੇ, ਵਾਹਿਗੁਰੂ ਮਨ ਦੀ ਦ੍ਰਿੜਤਾ ਕਰਾਉਣਗੇ। ਤੋ ਇਸ ਤਰੀਕੇ ਦੇ ਮੰਤਰ ਹਜ਼ਾਰਾਂ ਨੇ। ਗੋਰਖ ਵੀ ਮੰਤਰ ਹੈ, ਰਹੀਮ ਵੀ ਮੰਤਰ ਹੈ, ਅਲਾ ਵੀ ਮੰਤਰ ਹੈ, ਰਾਮ ਵੀ ਮੰਤਰ ਹੈ, ਮਾਧੋ ਹੈ, ਮਧਸੂਦਨ ਹੈ, ਸਤਨਾਮ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਹਜ਼ਾਰਾਂ ਮੰਤਰ ਨੇ। ਕਿਸੇ ਇੱਕ ਮੰਤਰ ਬਾਰੇ ਗੁਰੂ ਨਾਨਕ ਕਹਿ ਦਿੰਦੇ ਇਹੀ ਜਪੋ, ਤਾਂ ਫਿਰ ਸਿੱਖ ਧਰਮ ਸਾਂਝਾ ਧਰਮ ਨਹੀਂ ਰਹਿਣਾ ਸੀ। ਜੈਸੇ ਇਸਲਾਮ ਸਾਂਝਾ ਧਰਮ ਨਹੀਂ ਹੈ, ਖਾਨਾ ਕਾਬਾ ਦੇ ਵਿੱਚ, ਖਾਨੇ ਖੁਦਾ ਦੇ ਵਿੱਚ ਗੈਰ ਮੁਸਲਮਾਨ ਨਹੀਂ ਜਾ ਸਕਦਾ, ਉੱਥੇ ਰਾਮ ਦੀ ਧੁਨ ਨਹੀਂ ਅਲਾਪੀ ਜਾ ਸਕਦੀ, ਸਿਰਫ ਅੱਲਾ ਹੀ ਆਖਿਆ ਜਾ ਸਕਦਾ। ਇਹੀ ਇੱਕ ਘਰ ਹੈ, ਇੱਥੇ ਅੱਲਾ ਵੀ ਗੂੰਜਦਾ ਪਿਆ, ਰਾਮ ਵੀ ਗੂੰਜਦਾ ਪਿਆ, ਮਧਸੂਦਨ ਵੀ ਗੂੰਜਦਾ ਪਿਆ, ਮਾਧੋ ਵੀ ਗੂੰਜਦਾ ਪਿਆ ਔਰ ਗੋਬਿੰਦ ਵੀ ਗੂੰਜ ਰਿਹਾ। ਗੋਬਿੰਦ ਗੋਬਿੰਦ ਦੇਤ ਜਪ ਨਰ ਸਕਲ ਸਿੱਧ ਪਦਨ। ਉਹ ਜੋ ਰਮਿਆ ਹੋਇਆ ਰਾਮ ਹੈ, ਰਾਮ ਰਮੋ ਰਮ ਜਾਣੋ ਭਾਈ, ਸ਼੍ਰੀ ਰਾਮ ਚੰਦ ਜੈ ਰੂਪ ਨ ਰੇਖਿਆ, ਬਨਵਾਲੀ ਚਕਰਪਾਣ ਦਰਸ ਅਨੂਪਿਆ। ਪ੍ਰਹਿਲਾਦ ਰਾਮ ਨਾਮ ਜਪਦਾ ਸੀ ਔਰ ਇਹ ਦਸ਼ਰਥ ਨੰਦਨ ਸ਼੍ਰੀ ਰਾਮ ਤੋਂ ਪਹਿਲੇ ਹੋਇਆ, ਸਤਯੁਗ ਦੇ ਚ ਹੋਇਆ।
ਮਨੁੱਖਾਂ ਨੂੰ ਨਾਮ ਪਰਮਾਤਮਾ ਦੇ ਦਿੱਤੇ ਗਏ, ਇਹ ਵੀ ਮੈਂ ਅਰਜ਼ ਕਰਦੇ ਹਾਂ। ਨਾਨਕ ਦੇ ਅਰਥ ਕੀਤੇ ਨੇ ਵਿਦਵਾਨਾਂ ਨੇ, ਖਾਸ ਕਰਕੇ ਨਿਰਮਲੇ ਵਿਦਵਾਨਾਂ ਨੇ, ਨਾ ਅਨਕ ਜਿਹਦੇ ਚ ਅਨੇਕਤਾ ਨਹੀਂ ਹੈ, ਜੋ ਇੱਕ ਨਾਲ ਜੁੜਿਆ ਹੋਇਆ, ਇੱਕ ਨੂੰ ਬੋਲਦਾ ਹੈ, ਇੱਕ ਨੂੰ ਵੇਖਦਾ ਹੈ, ਇੱਕ ਨੂੰ ਜਪਦਾ ਹੈ, ਇੱਕ ਨੂੰ ਸੁਣਦਾ ਹੈ, ਇੱਕ ਦੀ ਸੁਣਾਉਂਦਾ ਹੈ, ਉਹਨੂੰ ਕਹਿੰਦੇ ਨੇ ਨਾਨਕ। ਇਹ ਨਾਮ ਧਾਰਮਿਕ ਹੈ। ਹੁਣ ਕਈਆਂ ਦੇ ਨਾਮ ਸਿੰਘਾਂ ਦੇ ਮੈਂ ਦੇਖਿਆ ਨਾਨਕ ਸਿੰਘ ਨੇ, ਬਹੁਤ ਸਾਰੇ ਕਾਬਲੀ ਸਿੰਘਾਂ ਦੇ ਨਾਮ ਨਾਨਕ ਸਿੰਘ ਨੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਮਨੁੱਖਾਂ ਨੂੰ ਨਾਮ ਪਰਮਾਤਮਾ ਦੇ ਦਿੱਤੇ ਗਏ ਤਾਂ ਕਿ ਮਨੁੱਖ ਆਪਣੇ ਨਾਮ ਤੋਂ ਵੀ ਪਰਮਾਤਮਾ ਦੀ ਪ੍ਰੇਰਣਾ ਲੈਂਦਾ ਰਹੇ। ਸਭ ਨਾਮ ਧਾਰਮਿਕ ਨੇ। ਮਹਾਰਾਜ ਕਹਿੰਦੇ ਨੇ ਪਹਿਲਾ ਲੱਛਣ ਇਹ ਹੈ, ਉਹਦੀ ਰਸਨਾ ਤੇ ਪਰਮਾਤਮਾ ਦਾ ਨਾਮ ਵਸਿਆ ਹੋਵੇਗਾ। ਪ੍ਰਭ ਜੀ ਵਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਉਸ ਮੰਤਰ ਵਿੱਚ ਉਸ ਦਾ ਪੂਰਾ ਧਿਆਨ ਹੋਵੇਗਾ। ਪਹਿਚਾਣ ਕੀ ਹੋਵੇਗੀ? ਜਦ ਵੀ ਉਹ ਪ੍ਰਭੂ ਦਾ ਨਾਮ ਜਪੇਗਾ, ਉਹ ਰਸ ਨਾਲ ਭਰ ਜਾਂਦਾ ਹੈ, ਆਨੰਦ ਨਾਲ ਭਰ ਜਾਂਦਾ ਹੈ। ਰਸ ਉਸਦੇ ਰੋਮ ਰੋਮ ਦੇ ਚੋਂ ਫਿਰ ਟਪਕਦਾ ਹੈ। ਇਹ ਪਹਿਲਾ ਲੱਛਣ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ, ਕਿਸ ਦਾ? ਪੂਰਨ ਪੁਰਖ ਦਾ, ਮੁਕੰਮਲ ਇਨਸਾਨ। ਬਾਕੀ ਤੇ ਮਨੁੱਖ ਜੰਮਦਾ ਅਧੂਰਾ ਹੈ, ਜੀਵਦਾ ਅਧੂਰਾ ਹੈ, ਮਰਦਾ ਵੀ ਅਧੂਰਾ ਹੈ। ਇਹ ਗੱਲ ਵੱਖਰੀ ਹੈ, ਉੱਪਰ ਮੋਹਰ ਲਾ ਦਿੰਦੇ ਆ ਫਲਾਣਾ ਪੂਰਾ ਹੋ ਗਿਆ। ਇਹ ਪਹਿਲਾ ਲੱਛਣ ਹੈ, ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਣੇ। ਦੂਸਰਾ ਲੱਛਣ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੈ। ਉਹਦੇ ਕੋਲ ਇੱਕ ਗਿਆਨ ਹੁੰਦਾ ਕਿ ਦੁੱਖ ਸੁੱਖ ਏਕ ਸਮਾਨ, ਇਹ ਬਰਾਬਰ ਨੇ, ਸਮ ਨੇ, ਬਰਾਬਰ ਨੇ। ਜੈਸੇ ਦੋ ਦੀਵਾਰਾਂ ਬਰਾਬਰ ਹੋਣ ਤੇ ਛੱਤ ਪਾਈ ਜਾਂਦੀ ਹੈ, ਸੁੱਖ ਦੇ ਨਾਲ ਹੀ ਦੁੱਖ ਹੁੰਦਾ ਹੈ, ਦੁੱਖ ਦੇ ਨਾਲ ਹੀ ਸੁੱਖ ਹੁੰਦਾ ਹੈ। ਕੋਈ ਮਨੁੱਖ ਕਿੰਨਾ ਕੁ ਦੁਖੀ ਹੈ, ਕਿਸ ਤਰ੍ਹਾਂ ਅੰਦਾਜ਼ਾ ਲਾ ਲਓ। ਅੰਦਾਜ਼ਾ ਲਾਉਣ ਦਾ ਇੱਕ ਢੰਗ ਹੈ, ਕਿਤਨਾ ਕੁ ਸੁਖੀ ਹੈ। ਜਿਤਨਾ ਦੇਖਣਾ ਸੁਖੀ ਹੈ, ਉਤਨਾ ਹੀ ਦੁਖੀ ਹੋਵੇਗਾ। ਇਹ ਦੋਵੇਂ ਬਰਾਬਰ ਚੱਲਦੇ ਨੇ। ਨਫਾ ਬਹੁਤ ਵੱਡਾ ਹੈ ਤਾਂ ਨੁਕਸਾਨ ਵੀ ਬਹੁਤ ਵੱਡਾ ਹੈ। ਇੱਜ਼ਤ ਬਹੁਤ ਵੱਡੀ ਹੈ ਤਾਂ ਕਈ ਦਫਾ ਬੇਇੱਜ਼ਤੀ ਵੀ ਬਹੁਤ ਵੱਡੀ ਹੁੰਦੀ।
ਸੁੱਖ ਬਹੁਤ ਮਹਾਨ ਨੇ ਤਾਂ ਦੁੱਖ ਵੀ ਬਹੁਤ ਮਹਾਨ ਹੁੰਦੇ ਨੇ। ਇਹ ਵੀ ਮੈਂ ਅਰਜ਼ ਕਰਾਂ, ਈਸ਼ਵਰ ਦਾ ਨਿਯਮ ਹੈ। ਹਾਂ, ਕਦੀ ਕਦੀ ਐਸਾ ਹੁੰਦਾ ਜਿਵੇਂ ਜ਼ਮੀਨ ਤੇ ਅਸੀਂ ਦੇਖਦੇ ਹਾਂ, ਦਿਨ ਵੱਡੇ ਹੋ ਜਾਂਦੇ ਨੇ, ਰਾਤਾਂ ਛੋਟੀਆਂ ਹੋ ਜਾਂਦੀਆਂ। ਕਈ ਦਫਾ ਰਾਤਾਂ ਵੱਡੀਆਂ ਹੋ ਜਾਂਦੀਆਂ ਨੇ, ਦਿਨ ਛੋਟੇ ਹੋ ਜਾਂਦੇ ਨੇ। ਫਿਰ ਐਸਾ ਵੀ ਸਮਾਂ ਆਉਂਦਾ ਦਿਨ ਤੇ ਰਾਤ ਬਰਾਬਰ ਹੋ ਜਾਂਦੇ ਨੇ। ਕਈ ਦਫਾ ਜ਼ਿੰਦਗੀ ਦੇ ਵਿੱਚ ਦੁੱਖ ਵੱਧ ਜਾਂਦੇ ਨੇ, ਸੁੱਖ ਥੋੜੇ ਰਹਿ ਜਾਂਦੇ ਨੇ। ਕਈ ਦਫਾ ਸੁੱਖ ਵੱਧ ਜਾਂਦੇ ਨੇ, ਦੁੱਖ ਥੋੜੇ ਰਹਿ ਜਾਂਦੇ ਨੇ। ਉਸ ਜ਼ਿੰਦਗੀ ਨੂੰ ਜੇ ਨਾਪੀਏ ਤੇ ਤੋਲੀਏ, ਸੁੱਖ ਦੁੱਖ ਦੋਵੇਂ ਬਰਾਬਰ ਹੀ ਹੁੰਦੇ ਨੇ, ਸਮ ਹੁੰਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜਿਵੇਂ ਸਾਲ ਭਰ ਦਾ ਨਾਪ ਤੋਲ ਕਰੀਏ ਤੇ ਦਿਨ ਰਾਤ ਬਰਾਬਰ ਹੁੰਦੇ ਨੇ। ਰਾਤ ਲੰਬੀ ਹੋ ਗਈ, ਦਿਨ ਛੋਟੇ ਹੋ ਗਏ, ਫਿਰ ਦਿਨ ਵੱਡੇ ਹੋ ਗਏ, ਰਾਤਾਂ ਛੋਟੀਆਂ ਹੋ ਗਈਆਂ। ਫਿਰ ਐਸਾ ਸਮਾਂ ਆਇਆ ਦਿਨ ਤੇ ਰਾਤ ਬਰਾਬਰ ਹੋ ਗਏ। ਸਾਲ ਭਰ ਦੀ ਤੁਲਨਾ ਕਰੀਏ ਤੇ ਬਰਾਬਰ ਹੀ ਨੇ। ਹਮੇਸ਼ਾ ਜੀਵਨ ਦੇ ਸੁੱਖ ਦੁੱਖ ਬਰਾਬਰ ਹੀ ਹੁੰਦੇ ਨੇ। ਇਸ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਵੀ ਕਹਿੰਦੇ ਨੇ, ਸੁੱਖ ਦੁੱਖ ਦੋਨੋਂ ਸਮ ਕਰ ਜਾਣੇ। ਸੰਸਕ੍ਰਿਤ ਦਾ ਸ਼ਬਦ ਹੈ ਸਮ, ਇੰਗਲਿਸ਼ ਦਾ ਵੀ ਸਮ ਹੈ, ਬਰਾਬਰ, ਇੱਕੋ ਹੀ ਅੱਖਰ ਹੈ। ਸੁੱਖ ਦੁੱਖ ਦੋਨੋਂ ਸਮ ਕਰ ਜਾਣੇ ਔਰ ਮਾਨ ਅਪਮਾਨ। ਇਹਨਾਂ ਦੋਹਾਂ ਨੂੰ ਸਮ ਕਰਕੇ ਜਾਣਾ, ਬਰਾਬਰ ਕਰਕੇ ਜਾਣਾ। ਜਿਹੜਾ ਪੂਰਨ ਪੁਰਖ ਹੁੰਦਾ ਉਹਦੇ ਕੋਲ ਇਹ ਗਿਆਨ ਹੁੰਦਾ ਹੈ, ਉਹ ਦੋਹਾਂ ਨੂੰ ਸਮ ਕਰਕੇ ਜਾਣਦਾ ਹੈ। ਇਸ ਵਾਸਤੇ ਸੁੱਖ ਆ ਜਾਏ ਤਾਂ ਆਪੇ ਤੋਂ ਬਾਹਰ ਨਹੀਂ ਆਉਂਦਾ, ਤੇ ਜੇ ਦੁੱਖ ਆ ਜਾਏ ਤਾਂ ਢੇਰੀ ਢਾਹ ਕੇ ਨਹੀਂ ਬੈਠਦਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ।
ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਇਹ ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਗਿਆਨ ਦਾ ਸਾਗਰ, ਇਹ ਗਿਆਨ ਦਾ ਸਾਗਰ।